ਸ਼ਨੀਵਾਰ ਤੇ ਬਹੁਤ ਵਧੀਆ।
ਇਹ ਕਿੰਨਵੀਂ ਵਾਰੀ ਸਨਮਾਨਿਤ ਕੀਤਾ ਤੁਹਾਨੂੰ?
ਦੋ ਵਾਰੀ।
ਪਹਿਲਾਂ ਵੀ ਕੀਤਾ ਸੀਗਾ?
ਜੀ।
ਅੱਛਾ, ਤੁਹਾਡਾ ਹੁਣ ਕਿਹੜੇ ਸਕੂਲ 'ਚ ਐਡਮਿਸ਼ਨ ਕਰਾਈ ਹੈ, ਕਿੰਨੇ ਕਰਵਾਈ ਹੈਗੀ ਹੈ?
ਫੌਜੀਆਂ ਨੇ।
ਕਿਹੜੇ ਸਕੂਲ 'ਚ ਕਰਾਈ ਹੈ?
ਇਹ ਮਮਦੋਟ ਸਿਟੀਆਂ।
ਪਹਿਲਾਂ ਕਿਹੜੇ ਸਕੂਲ 'ਚ ਤੁਸੀਂ ਪੜ੍ਹਦੇ ਹੁੰਦੇ ਸੀਗੇ ਤੇ ਹੁਣ ਉਹਨਾਂ ਨੇ ਫਿਰ ਸਕੂਲ ਕਿਉਂ ਬਦਲਵਾਇਆ ਤੁਹਾਡਾ?
ਪੜ੍ਹਾਈ ਲਈ।
ਪਹਿਲਾਂ ਕਿਹੜਾ ਸਕੂਲ ਸੀਗਾ?
ਪਹਿਲਾਂ ਸਰਕਾਰੀ। ਪ੍ਰਾਇਮਰੀ ਸਕੂਲ ਤਰਾਵਲ।
ਤੇ ਹੁਣ ਕਿਵੇਂ ਦਾ ਸਕੂਲ ਤੁਹਾਨੂੰ ਲੱਗਿਆ, ਜਿਹੜਾ ਨਵਾਂ ਸਕੂਲ ਹੈ ਉਹ ਕਿਵੇਂ ਦਾ ਹੈ?
ਵਧੀਆ।
ਤੇ ਕੀ ਕੀ ਸਮਾਨ ਜਿਹੜਾ ਤੁਹਾਨੂੰ ਆਰਮੀ ਦੇ ਵੱਲੋਂ ਦਿੱਤਾ ਗਿਆ ਹੈਗਾ?
Bag, bottle, lunch box, pencil ਤੇ ਹੋਰ।
ਅੱਛਾ ਸ਼ਰਵਣ, ਉਸ ਜਦੋਂ ਆਪਰੇਸ਼ਨ ਸਿੰਦੂਰ ਹੋਇਆ ਉਦੋਂ ਤੁਸੀਂ ਕੀ ਦੇ ਕੇ ਆਂਦੇ ਹੁੰਦੇ ਸੀਗੇ ਆਰਮੀ ਨੂੰ?
ਦੁੱਧ, ਚਾਹ, ਲੱਸੀ ਪਰ।
ਤਾਂ ਡਰ ਨਹੀਂ ਲੱਗਦਾ ਸੀਗਾ ਉਦੋਂ ਹਾਲਾਤਾਂ ਨੂੰ ਦੇਖਦੇ ਹੋਏ?
ਨਹੀਂ।
ਅੱਛਾ, ਘਰਦਿਆਂ ਨੇ ਵੀ ਨਹੀਂ ਰੋਕਿਆ?
ਨਹੀਂ।
ਕੀ ਕਹਿੰਦੇ ਸੀ ਤੁਸੀਂ ਘਰਦਿਆਂ ਨੂੰ?
ਮੈਂ ਸਮਾਨ ਲੈ ਕੇ ਜਾਣਾ।
ਤੇ ਘਰਦੇ ਕੀ ਕਹਿੰਦੇ ਹੈਗੇ ਸੀਗੇ?
ਲੈ ਜਾ ਤੂੰ।
ਤੇ ਫਿਰ ਕੀ ਲੈ ਕੇ ਜਾਂਦੇ ਸੀਗੇ?
ਬਰਫ਼, ਚਾਹ, ਲੱਸੀ, ਦੁੱਧ।
ਅੱਛਾ, ਤੇ ਅੱਗੋਂ ਪਿਆਰ ਕਰਦੇ ਸੀ ਫਿਰ ਆਰਮੀ ਦੇ ਜਵਾਨ?
ਹਾਂ ਜੀ।
ਕੀ ਕਹਿੰਦੇ ਸੀਗੇ ਉਹ?
ਕਿ ਵਧੀਆ ਕਰਨਾ, ਲੈ ਆਉਣਾ।
ਤਾਂ ਤੁਸੀਂ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਫੌਜੀ।
ਫੌਜੀ ਬਣ ਕੇ ਕੀ ਕਰੋਗੇ?
ਦੇਸ਼ ਦੀ ਸੇਵਾ।
ਅੱਛਾ।
ਤੇ ਹੁਣ ਨਵੇਂ ਸਕੂਲ 'ਚ ਜਾ ਕੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੈਗਾ ਕਿ ਨਵੇਂ ਕੱਪੜੇ ਮਿਲੇ ਆ, ਨਵਾਂ ਸਾਰਾ ਸਮਾਨ ਮਿਲਿਆ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ।
ਸਾਰੇ ਕੱਪੜੇ ਨਵੇਂ, ਸਕੂਲ ਦੀ ਡਰੈਸ ਨਵੀਂ ਮਿਲੀ ਹੈ?
ਜੀ।
ਤੇ ਹੁਣ ਦਿਲ ਲਾ ਕੇ ਪੜ੍ਹਾਈ ਕਰੋਗੇ?
ਜੀ।
ਸਾਡਾ ਪਿੰਡ ਚੱਕ ਕਬੈਤਰਾਂ ਵਾਲਾ ਮਮਦੋਟ ਹੈ ਜੀ।
ਤੁਹਾਡੇ ਬੇਟੇ ਨੂੰ ਸਨਮਾਨਿਤ ਕੀਤਾ ਗਿਆ?
ਹਾਂਜੀ ਸਰ, ਮੇਰੇ ਬੇਟੇ ਦੀ ਉਮਰ ਸਰ 10 ਸਾਲ ਹੈ ਤੇ ਫੋਰਥ ਕਲਾਸ 'ਚ ਪੜ੍ਹਦਾ ਹੈ ਤੇ ਇਹਨੂੰ ਫੌਜੀ ਨੇ ਸਨਮਾਨਿਤ ਕੀਤਾ ਕਿ ਜਦੋਂ ਮਿਸ਼ਨ ਸਿੰਦੂਰ ਚੱਲਿਆ ਸੀ ਤੇ ਇਹਨੇ ਫੌਜੀਆਂ ਦੀ ਬਹੁਤ ਸੇਵਾ ਕੀਤੀ ਹੈ।
ਕੀ ਲੈ ਕੇ ਜਾਂਦਾ ਸੀ ਉਸ ਟਾਈਮ ਤੇ?
ਦੁੱਧ, ਚਾਹ, ਲੱਸੀ ਤੇ ਪਾਣੀ ਵਗੈਰਾ ਲੈ ਕੇ ਜਾਂਦਾ ਸੀਗਾ ਜੀ। ਸਰ ਨਹੀਂ ਰੋਕਿਆ, ਸਾਡੀ ਜ਼ਮੀਨ 'ਚ ਹੀ ਬੈਠੇ ਸੀਗੇ ਬੈਕ ਸਾਈਡ ਘਰ ਦੇ, ਤੇ ਇਹ ਉਹਨਾਂ ਦੇ ਕੋਲ ਸਕੂਲ 'ਚ ਛੁੱਟੀਆਂ ਹੋ ਗਈਆਂ ਤੇ ਤਕਰੀਬਨ ਦਿਨ 'ਚੋਂ ਵੀ 6-7 ਘੰਟੇ ਉਹਨਾਂ ਦੇ ਕੋਲ ਹੀ ਰਹਿੰਦਾ ਸੀਗਾ ਜੀ, ਉਹਨਾਂ ਦੇ ਤੰਬੂ ਦੇ ਵਿੱਚ ਜੀ। ਇੱਥੋਂ ਵਾਪਸ ਗਿਆ ਹੈ ਸਰ, ਉਹਨਾਂ ਨੂੰ 2 ਦਿਨ ਇੱਥੇ ਮਿਸ ਕਰਦਾ ਰਿਹਾ ਤੇ ਇਹਦਾ ਜੀਅ ਨਹੀਂ ਸੀ ਲੱਗਿਆ, ਤੇ ਉਸ ਤੋਂ ਬਾਅਦ ਸਰ ਦਾ ਫੋਨ ਆਇਆ ਸੀ ਵੀ ਅਸੀਂ ਤੁਹਾਨੂੰ ਉੱਥੇ ਇਹਨੂੰ ਬੁਲਾਇਆ, ਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਸ਼ਹਿਰ ਸੱਦ ਕੇ ਤੇ ਇਹਨੂੰ ਸਨਮਾਨਿਤ ਕੀਤਾ ਸੀਗਾ ਜੀ।
ਕਮਾਂਡ ਦੇ?
ਹਾਂਜੀ ਸਰ, ਹੁਣ ਫਿਰ ਸਨਮਾਨਿਤ ਕੀਤਾ ਹੈ ਤੇ ਉੱਥੋਂ ਸੀਓ ਸਾਹਿਬ ਆਪਦੇ ਦਫ਼ਤਰ ਲੈ ਗਿਆ ਤੇ ਇਹਨੂੰ ਆਈਸਕ੍ਰੀਮ ਵਗੈਰਾ ਵੀ ਖਵਾਈ ਤੇ ਇਹਨੂੰ ਬਹੁਤ ਵਧੀਆ ਲੱਗਿਆ।
ਹੁਣ ਇਹਨੂੰ ਕੀ ਕੀਤਾ ਆਰਮੀ ਨੇ ਇਹਦੇ ਵਾਸਤੇ?
ਸਰ, ਆਰਮੀ ਨੇ ਇਹਦੇ ਵਾਸਤੇ ਸਕੂਲ ਚੇਂਜ ਕੀਤਾ ਹੈ ਜੀ। ਹਾਂਜੀ।
ਕਿੱਥੇ ਕੀਤਾ ਸਕੂਲ?
ਸਕੂਲ ਮਮਦੋਟ ਕੀਤਾ, ਸਿਟੀ ਆਰਟ ਜੀ।
ਹੂੰ।
ਤੋ ਜੋ ਵੀ ਇਹਦਾ ਪੜ੍ਹਾਈ ਦਾ ਖਰਚਾ ਹੈ ਤੋ ਜੱਡ ਜਿਨ ਉਹ ਵੀ ਹੈ, ਤੋ ਸਾਰਾ ਆਰਮੀ ਉਠਾਏਗੀ ਜੀ।
ਤੇ ਇਲਾਜ ਵੀ ਹੈ ਇਹਦਾ, ਕੀ ਕਾਹਦਾ ਹੈ ਉਹ?
ਆ ਆ ਇਲਾਜ ਇਹਦਾ ਜੀ ਸ਼ੂਗਰ ਦਾ, ਤਾਂ ਉਹ ਵੀ ਆਰਮੀ ਕਰ ਰਹੀ ਹੈ ਜੀ ਆਪਦੇ ਹਸਪੀਟਲ 'ਚ।
ਕਦੋਂ ਤੋਂ ਹੈ ਇਹਨੂੰ ਸ਼ੂਗਰ?
ਸ਼ੂਗਰ ਇਹਨੂੰ ਸਰ 5 ਸਾਲ ਹੋ ਗਏ ਜੀ।
ਅੱਛਾ, ਉਹ ਵੀ ਖਰਚਾ ਆਰਮੀ ਦਾ?
ਹਾਂਜੀ, ਉਹ ਵੀ ਆਰਮੀ ਦਾ ਜੀ।
ਤੇ ਕਿਵੇਂ ਦਾ ਲੱਗਾ ਕਿ ਤੁਹਾਡੇ ਬੇਟੇ ਨੂੰ ਜਦੋਂ ਸਨਮਾਨਿਤ ਕੀਤਾ, ਉਹ ਇੱਕ ਮਿਸਾਲ ਬਣਿਆ?
ਸਰ ਹਾਂਜੀ ਸਰ, ਸਾਡੇ ਵਾਸਤੇ ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਤੇ ਸਾਨੂੰ ਮਾਣ ਮਹਿਸੂਸ ਹੋਇਆ ਵੀ ਸਾਡੇ ਬੇਟੇ ਨੇ ਇੱਥੋਂ ਤੱਕ ਦਾ ਮੁਕਾਮ ਹਾਸਲ ਛੋਟੀ ਜਿਹੀ ਉਮਰ 'ਚ ਕੀਤਾ ਹੈ ਤੇ ਅੱਗੇ ਜਾ ਕੇ ਵੀ ਬਹੁਤ ਮੁਕਾਮ ਹਾਸਲ ਕਰੇਗਾ ਜੀ।
ਕੀ ਨਾਮ ਹੈ ਤੁਹਾਡਾ?
ਸੋਨਾ ਸਿੰਘ ਜੀ।